Subscribe to One India.
आज से नहीं करेंगे
और जिसके पास बना है, आज तो देखो हम छोड़ देते हैं, कंप्लेंट करेंगे सेहत विभाग को नहीं। जिसके पास
ਜੀ ਗਲਤੀ ਨਹੀਂ ਕਰਦਾ।
आज के बाद बाबू मैं ऐसा गलती नहीं करता।
ਜਿਹੜਾ ਅੱਜ ਕਰਿਆ, ਕੀ ਕਰਿਆ ਤੀ ਅੱਜ?
आज मैं जो गलती शहद के अंकल जी के साथ जो गलती किया, ऐसा गलती आज के बाद कभी नहीं
ਨਹੀਂ, ਸ਼ਹਿਦ ਲਈ, ਹਾਂ। ਆ ਦਿੱਤੀ ਸੀਗੀ ਮੈਨੂੰ।
आगे से शहद को मिक्स करोगे, मिलावट करोगे शहद में?
आगे से सर ना शहद में ना करेंगे ना सर, ना शहद बेचेंगे सर जी।
ਫੜ ਕੇ ਦੱਸ, ਆ ਫੜ ਕੇ ਦੱਸ। ਹਾਂ ਹਾਂ, ਠੀਕ ਹੈ। ਆ 7 ਕਿਲੋ ਮੈਨੂੰ ਦਿੱਤੀ ਸੀ, ਠੀਕ ਹੈ।
ਸਵੇਰ ਦੇ ਕਰਦੇ ਹਾਂ।
ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੇ?
ਮੈਂ ਹਰਪਾਲ ਸਿੰਘ ਜੀ, ਪਿੰਡ ਚਹਿਲਾਂ ਦਾ ਰਹਿਣ ਵਾਲਾ। ਮੇਰੇ ਕੋਲ ਅੱਜ ਆਹ ਇਨਸਾਨ ਆਇਆ, ਆਹ ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
हाँ जी सर।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੋਇਆ ਮੇਰੇ ਕੋਲ ਸ਼ਹਿਦ ਆ।
हाँ जी।
400 ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
हाँ जी, हाँ जी।
ਚੱਲ ਜੀ, ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ।
हाँ जी।
ਠੀਕ ਆ?
ठीक है सर।
ਇਹ ਤੋਂ ਮੈਂ 7 ਕਿਲੋ ਸ਼ਹਿਦ ਲੈ ਲਿਆ।
हाँ जी।
ਤੇ 7 ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ, ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ।
हाँ जी।
ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ।
ਹਾਂਜੀ।
ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
नहीं, नहीं।
ਠੀਕ ਹੈ ਨਾ?
हाँ जी, हाँ जी।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी।
ਠੀਕ ਹੈ ਨਾ? ਸੱਚੀ ਗੱਲ ਹੈ ਨਾ ਇਹ?
नहीं, नहीं, सही है सर जी।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿੰਦਾ?
ਦੇਸੀ ਗੁੜ, ਦੇਸੀ ਖੰਡ ਬਾਊ। ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਜਿਹੜਾ ਕੈਮੀਕਲ ਆ ਤੂੰ ਹਾਲੇ ਤੱਕ ਦੱਸਿਆ ਨਹੀਂ।
डिब्बे वाला शहद भी ਪਾ ਲੈਂਦੇ।
ਉਹ ਸ਼ਹਿਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲੇ ਤੱਕ ਦੱਸਿਆ ਨਹੀਂ।
नहीं सर, यही है।
ਉਹ ਤੂੰ ਕੈਮੀਕਲ ਹਾਲੇ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं।
ਉਹ ਤੂੰ ਕੋਈ ਨਹੀਂ, ਚਲੋ, ਇਹਨੇ ਹਾਲੇ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆ ਸ਼ਹਿਦ ਪਿਆ ਜੀ, 7 ਲੀਟਰ, ਆਹ ਪੀਪੀ ਆ, ਤੇ ਹੋਰ 12, 15, 12, 10, 5, 7 ਲੀਟਰ ਹੋਰ ਪਿਆ ਮੇਰੇ ਕੋਲ। ਠੀਕ ਆ, ਇਹੀ ਆ, ਤੇਰਾ ਹੀ ਆ?
हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं, नहीं सर।
ਨਹੀਂ, ਸਹੀ ਆ ਨਹੀਂ, ਉਹ ਤਾਂ ਦੇਖਾਂਗੇ ਇਹ 'ਚ ਹੈ ਕੀ ਆ।
नहीं, नहीं सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ 3 ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? 3 ਘੰਟੇ।
नहीं, नहीं सर।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोलिया सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਚੈਕਿੰਗ ਕਰਾਵਾਂਗੇ ਅਸੀਂ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਭੇਜਾਂਗੇ ਅਸੀਂ ਫੂਡ ਸਪਲਾਈ ਨੂੰ। ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ।
ਕੋਈ ਧੱਕਾ ਤਾਂ ਨਹੀਂ ਤੇਰੇ ਨਾਲ?
ਨਹੀਂ, ਨਹੀਂ, ਅੰਕਲ ਕੋਲ ਹੈ।
ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾਂ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗ ਆ, ਗਰੀਬ ਬੰਦਾ। ਕਿਹਾ ਸੀਗਾ ਨਾ? ਨਹੀਂ, ਸੱਚ ਬੋਲ, ਕਿਹਾ ਸੀਗਾ?
नहीं, नहीं सर, सही है।
ਤੈਨੂੰ ਕਿਹਾ ਵੀ ਤੂੰ ਆਪਣੇ ਪੈਸੇ ਲੈ ਜਾ, ਪਰ ਲੋਕਾਂ ਨੂੰ ਜ਼ਹਿਰ ਨਾ ਦੇ।
ठीक है, ठीक।
ਠੀਕ ਆ ਨਾ? ਸੱਚ ਬੋਲਿਆ ਨਾ?
नहीं, नहीं सर, सही है।
ਪਰ ਤੂੰ ਹਟਿਆ ਨਹੀਂਗਾ, ਤੂੰ ਫਿਰ ਵੀ ਮੈਨੂੰ ਜ਼ਹਿਰ ਦੇ ਕੇ ਚੱਲਿਆ। 7 ਲੀਟਰ ਇਹ।
नहीं सर, मेरी ही गलती है।
7 ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ।
Subscribe to One India channel and never miss an update.